ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। CNW channel Ludhiana city live ਤੇ ਬਿਜ਼ਨਸ ਇੰਡੀਆ ਟੀਵੀ ਤੇ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਰਾਮਗੜ੍ਹੀਆ ਗੁਰਦੁਆਰੇ ਵਿਖੇ ਲੋਕ ਦਰਦ ਅਖਬਾਰ ਦਾ 16ਵਾਂ ਅੰਕ ਅੱਜ ਰਿਲੀਜ਼ ਕੀਤਾ ਗਿਆ। ਦੇਖੋ ਪ੍ਰੋਗਰਾਮ ਦੀਆਂ ਝਲਕੀਆਂ, ਜੁੜੇ ਰਹੋ ਸਾਡੇ ਚੈਨਲ CNW Ludhiana city live ਨਾਲ।
CNW channel Ludhiana city live ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰਦੁਆਰਾ ਰਾਮਗੜ੍ਹੀਆ ਸਾਹਿਬ ਵਿਖੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ। ਅਰਦਾਸ ਉਪਰੰਤ ਲੋਕ ਦਰਦ ਅਖਬਾਰ ਰਿਲੀਜ਼ ਕੀਤਾ ਗਿਆ। ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੇ ਮੈਂਬਰ ਸਰਦਾਰ ਸੁਰਜੀਤ ਸਿੰਘ ਝੱਗੜ ਜੀ ਤੇ ਆਪਣਾ ਅਵਤਾਰ ਸਿੰਘ ਭੋਗਲ ਜੀ ਤੇ ਇੰਦਰਜੀਤ ਸਿੰਘ ਸੋਹਲ ਜੀ ਤੇ ਹੋਰ ਕਈ ਐਜੂਕੇਸ਼ਨ ਦੇ ਕੌਂਸਲ ਦੇ ਸਾਰੇ ਮੈਂਬਰਾਂ ਨੇ ਤਕਰੀਬਨ ਇਹ ਅਖਬਾਰ ਰਿਲੀਜ਼ ਕੀਤਾ ਤੇ ਉਸ ਤੋਂ ਬਾਅਦ ਸਰਦਾਰ ਸੁਰਜੀਤ ਸਿੰਘ ਝੱਗੜ ਜੀ ਦੇ ਵੱਲੋਂ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੇ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਸਾਰਿਆਂ ਨੇ ਰਲ ਕੇ ਸਰਦਾਰ ਸੁਰਜੀਤ ਸਿੰਘ ਝੱਗੜ ਜੀ ਨੂੰ ਵੀ ਸਨਮਾਨਿਤ ਕੀਤਾ ਗਿਆ। ਦੇਖੋ ਪ੍ਰੋਗਰਾਮ ਦੀਆਂ ਝਲਕੀਆਂ, ਜੁੜੇ ਰਹੋ ਸਾਡੇ ਚੈਨਲ ਨਾਲ, CNW channel Ludhiana city live ਤੇ ਬਿਜ਼ਨਸ ਇੰਡੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ ਝੱਗੜ, MD crystal switchgear. ਅੱਜ ਅਸੀਂ ਸਾਰੇ ਇੱਥੇ ਰਾਮਗੜ੍ਹੀਆ ਗੁਰਦੁਆਰੇ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ। ਅੱਜ ਨਵਾਂ ਸਾਲ 556ਵਾਂ ਨਾਨਕਸ਼ਾਹੀ ਜੋ ਕੈਲੰਡਰ ਹੈ, ਉਹਦੇ ਮੁਤਾਬਕ ਅੱਜ ਨਵਾਂ ਸਾਲ ਚੱਲਿਆ ਹੈ। ਚੇਤ ਮਹੀਨੇ ਦੀ ਸੰਗਰਾਂਦ ਹੈ ਅੱਜ। ਅੱਜ ਨਵੇਂ ਸਾਲ ਦੀਆਂ ਮੈਂ ਤੁਹਾਨੂੰ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਪਰਮਾਤਮਾ ਸਭ ਦੇ ਉੱਪਰ ਮਿਹਰ ਕਰੇ, ਸਭ ਨੂੰ ਖੁਸ਼ੀਆਂ ਦੇਵੇ, ਸਭ ਦਾ ਇਹ ਸਾਲ ਚੜ੍ਹਦੀ ਕਲਾ ਚ ਰਵੇ, ਦੇਹ ਅਰੋਗਤਾ ਬਖਸ਼ੇ, ਹਰ ਘਰ ਸਭ ਦੇ ਖੁਸ਼ੀਆਂ ਦੇਵੇ। ਦੂਸਰਾ, ਅਸੀਂ ਅੱਜ ਇੱਥੇ ਲੋਕ ਦਰਦ ਅਖਬਾਰ ਦਾ ਅਸੀਂ 16 ਅੰਕ ਜਿਹੜਾ ਹੈਗਾ ਵਾ, ਉਹ ਅਸੀਂ ਅੱਜ ਰਿਲੀਜ਼ ਕੀਤਾ ਹੈਗਾ ਵਾ। ਮੈਂ ਲੋਕ ਦਰਦ ਅਖਬਾਰ ਜੀ, ਪ੍ਰਦੀਪ ਜੀ ਬਹੁਤ ਮਿਹਨਤ ਕਰ ਰਹੇ ਹਨ ਇਹਦੇ ਉੱਤੇ। ਬੜੀਆਂ ਨਵੀਂ ਨਵੀਂ ਨਿਊਜ਼ ਜਿਹੜੀ ਹੈਗੀ ਆ, ਬਹੁਤ ਲੇਟੈਸਟ ਨਿਊਜ਼ ਜਿਹੜੀਆਂ ਹੈਗੀਆਂ, ਉਹ ਇਸ ਅਖਬਾਰ ਦੇ ਰਾਹੀਂ ਸਭ ਜਗ੍ਹਾ ਸਰਕੂਲੇਟ ਕਰਦੇ ਹਨ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹ ਦੇਸ਼ ਦੀ ਸੇਵਾ ਕਰ ਰਹੇ ਹਨ, ਪਬਲਿਕ ਸੇਵਾ ਕਰ ਰਹੇ ਹਨ। ਇਹੋ ਜਿਹੇ ਅਖਬਾਰ ਇੰਡਸਟਰੀ 'ਚ ਨਿਕਲਣੇ ਚਾਹੀਦੇ ਹਨ ਤਾਂ ਕਿ ਇੰਡਸਟਰੀ ਵਾਲਿਆਂ ਨੂੰ ਅਸੀਂ ਹਰ ਖਬਰ ਤੋਂ ਜਾਣੂ ਕਰਵਾ ਸਕੀਏ। ਇੱਕ ਦਫਾ ਫੇਰ ਮੈਂ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਪਰਮਾਤਮਾ ਸਾਰਿਆਂ ਤੇ ਮਿਹਰ ਕਰੇ, ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਦੇਵੇ, ਦੇਹ ਅਰੋਗਤਾ ਬਖਸ਼ੇ, ਪਰਮਾਤਮਾ ਦਾ ਨਾਮ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਭ ਗੁਣ ਤੇਰੇ। ਇਹੋ ਤਨ ਮਨ ਤੇਰਾ, ਸਭ ਗੁਣ ਤੇਰੇ।
ਇਹੋ ਤਨ ਮਨ ਤੇਰਾ, ਸਭ ਗੁਣ ਤੇਰੇ। ਖਨੀਐ ਵੰਞਾ ਦਰਸ਼ਨ ਤੇਰੇ। ਖਨੀਐ ਵੰਞਾ ਦਰਸ਼ਨ ਤੇਰੇ। ਇਹੋ ਤਨ ਮਨ ਤੇਰਾ, ਸਭ ਗੁਣ ਤੇਰੇ। ਇਹੋ ਤਨ ਮਨ ਤੇਰਾ, ਸਭ ਗੁਣ ਤੇਰੇ। ਖਨੀਐ ਵੰਞਾ ਦਰਸ਼ਨ ਤੇਰੇ।
ਦੁਨੀਆ ਦਾ ਅੱਤ ਦਾ ਜ਼ਾਲਮ ਬੰਦਾ ਨਾ, ਤੁਹਾਨੂੰ ਜਿੱਡਾ ਵੱਡਾ ਮਰਜ਼ੀ ਤਸੀਹਾ ਦੇ ਕੇ ਕੁਰਬਾਨ ਕਰਨ ਦਾ ਯਤਨ ਕਰੇ, ਪਰ ਗੁਰੂ ਦੇ ਸਿੱਖ ਦੇ ਚਿਹਰੇ ਤੇ ਕਦੇ ਵੀ ਉਦਾਸੀ ਨਹੀਂ ਛਾਉਂਦੀ। ਮੈਂ ਬੜੀ ਵਾਰ ਬੇਨਤੀ ਸਾਂਝੀ ਕਰਦਾ ਹੁੰਦਾ ਕਿ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦਾ ਬੰਦ ਬੰਦ ਕੱਟਿਆ ਗਿਆ, ਜਲਾਦ ਨੇ ਆਖਿਆ, ਤੇਰਾ ਬੰਦ ਬੰਦ ਕੱਟਿਆ ਜਾਣਾ, ਡਰਦਾ ਤੇ ਨਹੀਂ? ਮਨੀ ਸਿੰਘ ਜੀ ਕਹਿਣ ਲੱਗੇ, ਤੂੰ ਆਪਣਾ ਕਰਮ ਕਮਾ, ਜੋ ਮੇਰੇ ਗੁਰੂ ਦਾ ਹੁਕਮ ਹੈ ਮੈਂ ਉਸ ਨੂੰ ਕਮਾਉਣਾ ਹੈ। ਤੇ ਗੁਰੂ ਸਵਾਰਿਓ, ਭਾਈ ਮਨੀ ਸਿੰਘ ਦੇ ਗੁੱਟ ਤੇ ਟੋਕਾ ਰੱਖਿਆ ਤੇ ਮਨੀ ਸਿੰਘ ਨੇ ਬਾਂਹ ਫੜ ਲਈ। ਕਹਿਣ ਲੱਗਿਆ, ਜਲਾਦ ਕਹਿਣ ਲੱਗਾ, ਮਣੀ ਸਿਆਂ, ਕਿਹਾ ਸੀ ਕਿ ਡਰ ਲੱਗਦਾ ਹੋਏਗਾ, ਤੂੰ ਤੇ ਮੇਰੀ ਬਾਂਹ ਫੜ ਲਈ। ਉਹ ਕਹਿੰਦਾ, ਭਲਿਆ, ਮੈਂ ਤੇਰੀ ਬਾਂਹ ਇਸ ਕਰਕੇ ਨਹੀਂ ਫੜੀ ਕਿ ਮੈਨੂੰ ਡਰ ਆਉਂਦਾ, ਮੈਂ ਤੇਰੀ ਬਾਂਹ ਇਸ ਕਰਕੇ ਫੜੀ ਹੈ ਕਿ ਜਿੱਥੋਂ ਤੂੰ ਬੰਦ ਕੱਟਣ ਲੱਗਿਆ, ਬੰਦ ਇੱਥੋਂ ਸ਼ੁਰੂ ਨਹੀਂ ਹੁੰਦਾ, ਬੰਦ ਉਂਗਲਾਂ ਦੇ ਪੋਟੇ ਤੋਂ ਸ਼ੁਰੂ ਹੁੰਦਾ ਹੈ, ਤੇ ਤੂੰ ਆਪਣੇ ਟੋਕੇ ਦੇ ਨਾਲ ਮੇਰੇ ਉਂਗਲਾਂ ਦੇ ਪੋਟੇ ਕਰਨ ਦੀ ਕੋਸ਼ਿਸ਼ ਕਰ, ਤੇ ਮੈਂ ਆਪਣੇ ਗੁਰੂ ਦਾ ਹੁਕਮ ਕਮਾਉਣਾ ਹੈ। ਤੇ ਗੁਰੂ ਸਵਾਰਿਓ, ਜਲਾਦ ਨੇ ਗੱਲ ਆਖੀ, ਓ ਭਲਿਓ, ਕਿਸ ਮਿੱਟੀ ਦੇ ਬਣੇ? ਗੁਰੂ ਸਵਾਰਿਓ, ਜਿਨ੍ਹਾਂ ਨੂੰ ਪਰਮਾਤਮਾ ਸਵਾਰਨ ਵਾਲਾ ਹੋਵੇ ਨਾ, ਉਹਨਾਂ ਨੂੰ ਕੋਈ ਵਿਗਾੜ ਨਹੀਂ ਸਕਦਾ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜੀਵਨ ਪੜ੍ਹਿਆ, ਬੜੇ ਮੁਬਾਰਕ ਬਚਨ ਨੇ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਤੇ ਗੁਰੂ ਸਵਾਰਿਓ, ਜਿਨ੍ਹਾਂ ਨੂੰ ਪਰਮਾਤਮਾ ਸਵਾਰਨ ਵਾਲਾ ਹੋਵੇ ਨਾ, ਉਹਨਾਂ ਨੂੰ ਕੋਈ ਵਿਗਾੜਨ ਵਾਲਾ ਜੰਮਿਆ ਨਹੀਂ। ਤੇ ਵਿਗਾੜਨ ਵਾਲੇ ਇੱਥੇ ਕਿੰਨੇ ਵੀ ਆਉਣ, ਪਰ ਸਵਾਰਨ ਵਾਲੇ ਆਪਣੀ ਜ਼ਿੰਦਗੀ ਉਸੇ ਤਰ੍ਹਾਂ ਲੈ ਕੇ ਖਲੋਤੇ ਨੇ। ਪਰ ਗੁਰੂ ਸਵਾਰਿਓ, ਉਹਨਾਂ ਦੀ ਜ਼ਿੰਦਗੀ ਨੂੰ ਕੋਈ ਤਬਦੀਲ ਨਹੀਂ ਕਰ ਸਕਦਾ। ਕਿਉਂ? ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਬਖਾਨਾ।
ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਸ੍ਰੀ ਵਾਹਿਗੁਰੂ ਸਾਹਿਬ ਜੀ। ਚੇਤ ਗੋਬਿੰਦ ਆਰਾਧੀਐ, ਹੋਵੈ ਆਨੰਦ ਕਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਪਣਾ। ਚੇਤ।